ਚੋਣ ਨਿਸ਼ਾਨ, ਚੋਣ ਨਿਸ਼ਾਨ।
ਚੋਣ ਨਿਸ਼ਾਨ।
ਸਿਲਾਈ ਮਸ਼ੀਨ।
ਚੋਣ ਨਿਸ਼ਾਨ।
ਸਿਲਾਈ ਮਸ਼ੀਨ।
ਚੋਣ ਜਿੱਤੇਗਾ ਭਾਈ, ਜਿੱਤੇਗਾ।
ਸਿਲਾਈ जीतेगा भाई, जीतेगा। ਚੋਣ ਨਿਸ਼ਾਨ, ਚੋਣ ਨਿਸ਼ਾਨ। ਜਤਿੰਦਰ ਗੁਪਤਾ, ਜਤਿੰਦਰ ਗੁਪਤਾ।
चुनाव निशान। जीतेगा भाई, जीतेगा। सबसे बढ़िया काम करके देंगे अगर जीतेंगे।
हाँ। इधर उधर का जो है ना, अपनी प्रवासी वालों के लिए ही खड़े।
माली भैया की जय।
ਚੋਣ ਨਿਸ਼ਾਨ। ਜਿੱਤੇਗਾ ਭਾਈ, ਜਿੱਤੇਗਾ। ਜਿੱਤੇਗਾ ਭਾਈ, ਜਿੱਤੇਗਾ।
ਮੈਂ ਜੁਗਲ ਮਹਾਜਨ, ਨੈਸ਼ਨਲ ਜਨਰਲ ਸੈਕਟਰੀ, ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ। ਜਤਿੰਦਰ ਗੁਪਤਾ ਮੁਰਾਦਪੁਰਾ ਤੋਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਿਹਾ ਔਰ ਇਸ ਸ਼ਖਸੀਅਤ ਨੂੰ ਦੇਖਦੇ ਹੋਏ, ਇਹਦੇ ਵਿਹਾਰ ਨੂੰ ਦੇਖਦੇ ਹੋਏ, ਇਹਦੀ ਇਮਾਨਦਾਰੀ ਨੂੰ ਦੇਖਦੇ ਹੋਏ ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਨੇ ਇਹਨੂੰ ਆਪਣਾ ਸਮਰਥਨ ਦਿੱਤਾ। ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਨੌਜਵਾਨ ਨੂੰ, ਇਮਾਨਦਾਰ ਨੂੰ ਆਪਣੀ ਵੋਟ ਜਿਹੜੀ ਹੈ ਉਹ ਪਾ ਕੇ ਕਾਮਯਾਬ ਕਰੋ, ਤਾਂ ਕਿ ਜਿਹੜੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਲੋਕਾਂ ਨੇ ਚੰਗੀ ਤਰ੍ਹਾਂ ਦੇਖ ਲਿਆ, ਜੋ ਲੁੱਟ ਖਸੁੱਟ ਹੋ ਰਹੀ ਹੈ, ਜੋ ਗੁੰਡਾਗਰਦੀ ਹੋ ਰਹੀ ਹੈ, ਉਸ ਨੂੰ ਨੱਥ ਪਾਉਣ ਦੇ ਲਈ ਜ਼ਿਲ੍ਹਾ ਪਰਿਸ਼ਦ ਤੋਂ ਚੋਣ ਲੜ ਰਹੇ ਜਤਿੰਦਰ ਗੁਪਤਾ ਨੂੰ, ਜਿਸ ਦਾ ਚੋਣ ਨਿਸ਼ਾਨ ਜਿਹੜਾ ਹੈ, ਉਹ ਸਿਲਾਈ ਮਸ਼ੀਨ ਹੈ। ਸਿਲਾਈ ਮਸ਼ੀਨ ਜਿਹੜਾ ਬਰੀਕੀ ਦੇ ਨਾਲ ਕੱਪੜੇ ਦੀ ਸਿਲਾਈ ਕਰਦੀ ਹੈ, ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਦੀ ਜੜ੍ਹਾਂ ਵਧੀਆਂ ਜਾ ਰਹੀਆਂ ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਵਿਗੜਦੀ ਜਾ ਰਹੀ ਹੈ। ਜਿਸ ਤਰ੍ਹਾਂ ਸਿਲਾਈ ਜਿਹੜੀ ਹੈ ਬਰੀਕ ਬਰੀਕ ਸਿਲਾਈ ਕਰਦੀ ਹੈ, ਇਸ ਤਰ੍ਹਾਂ ਹੀ ਬਰੀਕ ਬਰੀਕ ਜਿਹੜੇ ਕੰਮ ਹੈ, ਬਰੀਕੀਆਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਜਿਹੜੇ ਖੁੱਲ੍ਹੇ ਕੰਮ ਹੈ, ਜਿਸ ਤਰ੍ਹਾਂ ਗੁੰਡਾਗਰਦੀ ਖੁੱਲ੍ਹੀ ਵਧੀ ਹੋਈ ਹੈ, ਭ੍ਰਸ਼ਟਾਚਾਰ ਖੁੱਲ੍ਹਾ ਹਰ ਮੈਦਾਨ 'ਚ ਵਧਿਆ, ਉਸ ਨੂੰ ਨੱਥ ਪਾਉਣ ਦੇ ਲਈ ਇਹਨੂੰ ਚੁਣਾਵ ਨਿਸ਼ਾਨ ਵੀ ਬੜਾ ਵਧੀਆ ਮਿਲਿਆ ਕਿ ਬਰੀਕੀ ਦੇ ਨਾਲ ਉਸ ਨੂੰ ਖਤਮ ਕੀਤਾ ਜਾਏਗਾ। ਜੇ ਇਹ ਜਿੱਤ ਗਿਆ ਜ਼ਿਲ੍ਹਾ ਪਰਿਸ਼ਦ ਦੀ ਚੁਣਾਵ, ਤੇ ਪੰਚਾਇਤਾਂ ਦੇ ਜਿਹੜੇ ਕੰਮ ਨੇ, ਇਹ ਜ਼ਿਲ੍ਹਾ ਪਰਿਸ਼ਦ ਜਿਸ ਤਰ੍ਹਾਂ ਕਰੇਗੀ, ਪੂਰੇ ਦਬਦਬਾ ਦੇ ਨਾਲ ਇਹ ਕੰਮ ਕਰਵਾਏਗਾ, ਲੋਕਾਂ ਦੇ ਨਾਲ ਜਿਹੜੇ ਵਿਗੜੇ ਕੰਮ ਨੇ ਸੁਧਾਰੇਗਾ, ਇਲਾਕੇ ਨੂੰ ਬਿਲਕੁਲ ਸੁਧਾਰ ਕੇ ਚੱਲੇਗਾ। ਲੋਕਾਂ ਦੇ ਵਿੱਚ ਇਹ ਵਿਚਰਿਆ ਹੋਇਆ ਹੈ। ਔਰ ਅਸੀਂ ਆਸ ਪੰਜਾਬ ਪਾਰਟੀ ਵੱਲੋਂ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਦੀ ਸਮੁੱਚੀ ਟੀਮ ਵੱਲੋਂ, ਸਾਡੇ ਰਾਸ਼ਟਰੀ ਜਿਹੜੇ ਪ੍ਰਧਾਨ ਨੇ ਅਜੇ ਕੁਮਾਰ ਚੀਨੂ ਜੀ, ਸਾਡੇ ਸੁਖਦੇਵ ਜੀ ਕਾਰਜਕਾਰਨੀ ਦੇ ਮੈਂਬਰ ਨੇ, ਸਾਡੇ ਹਰਜੀਤ ਸ਼ਾਹ ਜੀ ਜਿਹੜੇ ਨੇ ਸਾਡੇ ਜਨਰਲ ਸੈਕਟਰੀ ਨੇ ਪੰਜਾਬ ਦੇ, ਸੰਜੇ ਸੋਨੀ ਜਿਹੜਾ ਸਾਡਾ ਮਤਲਬ ਕਿ ਭੂਤਪੂਰਵ ਐਕਸ ਜਿਹੜਾ ਹੈ ਪ੍ਰਵਾਸੀ ਸੈੱਲ ਦਾ ਪ੍ਰਧਾਨ ਹੈ, ਇਹਨੂੰ ਜਲਦੀ ਹੀ ਜ਼ਿੰਮੇਵਾਰੀ ਜਿਹੜੀ ਵੱਡੀ ਦਿੱਤੀ ਜਾਣੀ ਹੈ। ਜਤਿੰਦਰ ਗੁਪਤਾ ਵੀ, ਇਹਨੂੰ ਵੀ ਅਸੀਂ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ। ਅਸੀਂ ਕਹਿੰਦੇ ਕਿ ਇਲੈਕਸ਼ਨ ਜਿਹੜੇ ਆ ਪੂਰੇ ਜ਼ੋਰ ਸ਼ੋਰ ਨਾਲ ਲੜੇ, ਅਸੀਂ ਇਹਦੇ ਨਾਲ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਸਾਥ ਦੇਗੀ।